ਤਾਂ ਤੁਹਾਨੂੰ ਤੁਹਾਨੂੰ ਕੀ ਲੱਗਦਾ ਕਿ ਮੇਰੀ ਵੀਡੀਓਜ਼ ਜਿਹੜੀਆਂ ਵੀ ਹੈਗੀਆਂ ਵਾਂ ਕਿ ਤੁਹਾਨੂੰ ਲੱਗਦਾ ਗੰਦੀਆਂ ਨਹੀਂ ਇਹੋ ਤੱਕ-ਤੱਕ ਕੇ ਪਸੀਨਾ ਪਸੀਨਾ ਹੋ ਜਾਂਦਾ ਥੱਕ-ਥੱਕ ਕੇ ਪਸੀਨਾ ਪਸੀਨਾ ਕਾਹਦੇ ਨਾਲ ਹੋਣ ਕੇ ਅਰੇ ਯਾਰ ਜਿੱਦਾਂ ਹੁੰਦੀ ਯਾਰ ਨਹੀਂ ਕਹਿਣਾ ਮੈਂ ਸੀਗਾ ਤੁਹਾਡੇ ਭਰਾ ਵਰਗਾ ਨਹੀਂ ਲੈ ਲਓ ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ ਸਭ ਤੇ ਚੁੱਨੀ ਲੈ ਲਓ ਇੱਥੇ ਜਵਾਬ ਦਿਓ ਥੱਕ-ਥੱਕ ਕੇ ਤੁਸੀਂ ਪਸੀਨਾ ਪਸੀਨਾ ਕਾਹਦੇ ਨਾਲ ਹੋ ਜਾ ਕੰਮ ਕਰਕੇ ਕਿਹੜਾ ਲੱਗ ਕੇ ਅੱਛਾ ਇਹ ਜਮ ਦੀ ਗੱਲ ਹੈ ਪਹਿਲਾਂ ਵੀ ਤੇ ਮੈਂ ਜਿੰਮ ਦੀ ਵੀਡੀਓ ਪਾਈ ਪਹਿਲਾਂ ਦੀ ਛੱਡੋ ਇਹਦੀ ਜਵਾਬ ਦਿਓ ਇਹ ਤੁਹਾਡੀ ਵੀਡੀਓ ਨਰਮਾ ਨਰਮਾ ਕਰੀਦਾ ਸਰ ਨਰਮਾ 5 ਮਿੰਟ ਕਰ ਵੀ ਸਾ ਕਥਾ ਕੇ ਪਸੀਨਾ ਪਸੀਨੀ ਕਾ ਦੇਣਾ ਹੋ ਜਾਣਗੇ ਤੂੰ ਵੀ ਕਮਜ਼ੋਰੀ ਹੈਗੀ ਐ ਕਾਰ ਸਾਈਜ਼ ਦੀ ਪ੍ਰੋਬਲਮ ਹੈ ਜਾਂ ਟਾਈਮਿੰਗ ਦੀ ਜਾਂ ਫਿਰ ਢਿੱਲੇ ਪੰਦੀ ਕਰ ਦਾਂਗੇ ਕਰ ਦਾਂਗੇ ਬੜੇ ਸਾਈਜ਼ ਦੀ ਪ੍ਰੋਬਲਮ ਆ ਬਈ ਉਹਨਾਂ ਨੂੰ ਕੀ ਆਏਗਾ ਜਿੱਦਾਂ ਉਹ ਦੱਸਦੇ ਆਪਾਂ ਬੋਲੇ ਫਿਰ ਮੈਂ ਉਹੀ ਜ਼ਿਆਦਾ ਗੱਲ ਰਿਪੀਟ ਕਰੋ ਤੇ ਜਾਂ ਮਰਜ਼ੀ ਕਰੋ ਹਾਂਜੀ ਅਗਲੇ ਦੀ ਕਈ ਮੰਨੋਂਗੇ ਅਸੀਂ ਕਹਿੰਨੇ ਆ ਖੂ ਆ ਇਹਦੇ ਚ ਲੱਖ ਰੁਪਇਆ ਦਿੰਦੇ ਆ ਸਾਡੇ ਖੂਦ ਡੰਗਾਈ ਮਾਪਣੀਆਂ ਛਾਲ ਮਾਰਦੀ ਆ ਉਹਦੇ ਚ ਕਿਹੜੇ ਸਾਈਜ਼ ਦੀ ਗੱਲ ਕਰਦੇ ਤੁਸੀਂ ਕਿਹੜਾ ਸਾਈਜ਼ ਮੋਟਾ ਪਤਲਾ ਕਰਨਾ ਬਈ ਹੁਣ ਉਹਨਾਂ ਦਾ ਕੰਮ ਹੀ ਉਹ ਹੈ ਕੰਮ ਇਹ ਤਾਂ ਦੇਖੋ ਇਹ ਤਾਂ ਛੱਡੋ ਇਹਨਾਂ ਨੂੰ ਤਾਂ ਅਸੀਂ ਆਪੇ ਦੇਖ ਲਾਂਗੇ ਥੋੜਾ ਜਿਹਾ ਇੱਥੇ ਢਿੱਲੇ ਪਣ ਦੀ ਗੱਲ ਢਿੱਲੇ ਪਣ ਦੀ ਕਾਦੀ ਪ੍ਰੋਬਲਮ ਹੈ ਤੁਹਾਨੂੰ ਮੈਂ ਉਹੀ ਤਾਂ ਕਹਿੰਦੀ ਆ ਸਾਰੀ ਗੱਲ ਉਧਰ ਦੀ ਹੈਗੀ ਆ ਉਹਨਾਂ ਦਾ ਕੰਮ ਹੀ ਉਹੋ ਜਿਹਾ ਹੈ ਤੁਹਾਨੂੰ ਉੱਥੇ ਆਪ ਸਮਝਦਾਰ ਹੈਗੇ ਜੀ ਸਰ ਹਾਂ ਜੀ ਜਿੰਦ ਤੱਕ ਇਦਾਂ ਦੀ ਉਹ ਉਹਨਾਂ ਦੀ ਮੈਂ ਪੂਰਾ ਇਹ ਮੈਂ ਕੁਝ ਵੀ ਇੱਦਾਂ ਦਾ ਮੋਕ ਗੰਦਾ ਕੋਈ ਵਰਡ ਕੱਢਿਆ ਸਰ ਜਿਹੜੀ ਵਰਡਿੰਗ ਹੈ ਇਹ ਇਹ ਵਰਡਿੰਗ ਆ ਬੱਚੇ ਨਹੀਂ ਸੁਣਦੇ ਇਹ ਵਰਡਿੰਗ ਆ ਇਹ ਬੱਚੇ ਇੱਥੇ ਧੀਆਂ ਪੁੱਤਰ ਆ ਛੋਟੇ ਛੋਟੇ ਬੱਚੇ ਚੈਨਲ ਚਲਾਉਂਦੇ ਆ ਇੰਸਟਾਗ੍ਰਾਮ ਚਲਾਉਂਦੇ ਆ ਤੁਹਾਨੂੰ ਅਕਲ ਹੀ ਨਹੀਂ ਆਉਣੀ ਸਾਰੀ ਉਮਰ ਇੱਕ ਵਾਰੀ ਹੋਈ ਆ ਇਹ ਕਰਤਾਂਗੇ ਕਰਤਾਂਗੇ ਛੋਟੇ ਮੋਟੇ ਟੈਰਾ ਵਾਲੀ ਨੱਡੀ ਨਹੀਂ ਗੱਡੀ ਮਿਲ ਲੱਡੀ ਕੀ ਹੁੰਦਾ ਪੰਜਾਬ ਚ ਰਹਿੰਦੇ ਆ ਤੁਸੀਂ ਤੁਹਾਨੂੰ ਇੱਕ ਬੰਦੇ ਤਾਨੂੰ ਇੱਕ ਬੰਦੇ ਦਾ ਫੋਨ ਆਇਆ ਅਸੀਂ ਉਹ ਰਿਕਾਰਡਿੰਗ ਸੁਣੀ ਤੁਸੀਂ ਉਹਨਾਂ ਨੂੰ ਪਕਾਇਦਾ ਉੱਤੋਂ ਇਹ ਗੱਲ ਆਖੀ ਵੀ ਅਸੀਂ ਕਰਾ ਮੈਂ ਕਰਾ ਸਿੱਖਾਂ ਦੇ ਘਰੇ ਜਾ ਗੁਰੂਆਂ ਬਾਰੇ ਕੁਝ ਬੋਲਿਆ ਇਹ ਕਹਿਆ ਨਾ ਸਿੱਖਾਂ ਦੇ ਘਰ ਦੀ ਗੱਲ ਨਹੀਂ ਇਹ ਪੰਜਾਬ ਦੀ ਧਰਤੀ ਆ ਇੱਥੇ ਸਾਡੀਆਂ ਮਾਵਾਂ ਵਾਲੇ ਖੂਨ ਡੋਲਿਆ ਓਏ ਓਏ ਤੋੜ ਜਨਾਨੇ ਨੂੰ ਤੋੜ ਤੋ ਪਰੇਸ਼ਾਨ ਹੋ ਗਈ ਹੈ ਕਹਿੰਦਾ ਕੌਣਾ ਇਹ ਮੈਂ ਬੋਲਦੀ ਕਿਹੜੀਆਂ ਚਨਲੀਆਂ ਪਰੇਸ਼ਾਨ ਆ ਜਾਂਦੇ ਘਰ ਵਾਲੇ ਅਰੇ ਹੁਣ ਮੇਰੀ ਗੱਲ ਸੁਣੋ ਨਾ ਜਿੱਦਾਂ ਹੁਣ ਅਗਲੇ ਦਾ ਕੰਮ ਹੈਗਾ ਵਾ ਉਹ ਮੈਨੂੰ ਕਹਿੰਦੇ ਨੇ ਤੁਸੀਂ ਆਪ ਬੋਲੋ ਪਰ ਮੈਂ ਉਹ ਚੀਜ਼ ਨਹੀਂ ਬੋਲਦੀ ਨਾ ਆਪਾਂ ਬੋਲਦੇ ਹਾਂ ਕੰਟੈਂਟ ਦੇ ਤਰੀਕ ਜਿੱਦਾਂ ਆਪਾਂ ਉਹ ਉਹ ਚੀਜ਼ ਨਹੀਂ ਕਰਾਂਗੇ ਦੁਬਾਰਾ ਓਕੇ ਤੁਹਾਨੂੰ ਵੀਡੀਓ ਪਾ ਕੇ ਤੁਹਾਨੂੰ ਵੀਡੀਓ ਪਾ ਕੇ ਕੀ ਮਿਲਿਆ ਵੀਡੀਓ ਪਾ ਕੇ ਇਹ ਹੋਇਆ ਕਿ ਵੈਸੇ ਮਿਲਿਆ ਹੂੰ ਵੈਸੇ ਤਾਂ ਕੋਈ ਮਤਲਬ ਆ ਲਾ ਕੇ ਦਾ ਬੱਚਾ ਹੁਣ ਮੈਂ ਤੁਹਾਨੂੰ ਦੱਸਦਾ ਤੁਸੀਂ ਪ੍ਰੋਮੋਸ਼ਨ ਕਰਤੀ ਕਰਤੀ ਉਹ oh, ਜਦੋਂ 14 15 ਸਾਲ ਦੇ ਬੱਚੇ ਦੇਖਣਗੇ ਨਾ ਮੁੰਡੇ ਉਹ ਆਨਲਾਈਨ ਆਰਡਰ ਕਰਨਗੇ ਖਾ ਕੇ ਕੀ ਕਰਨਗੇ ਉਹ ਫਿਰ ਸਾਨੂੰ ਥੋੜੇ ਜਿਹੇ ਕੁੜੀਆਂ ਦੇ ਨਾ ਫੋਨ ਆਉਦੇ ਆ ਮੇਰੀ ਛੋਟੀ ਭੈਣ ਨਾ ਟੂਸ਼ਨ ਗਈ ਸੀ ਤੇ ਉਹਦਾ ਰੇਪ ਹੋ ਗਿਆ ਹਜੇ ਤੱਕ ਵਾਪਸ ਨਹੀਂ ਆਈ ਤੇ ਫਿਰ ਉਹ ਰੇਪ ਹੁੰਦੇ ਆ ਤੁਸੀਂ ਕਿਉਂ ਕਰਦੇ ਆਂ ਉਹ ਟ੍ਰੀਟ ਕਰ ਆ ਚੀਜ਼ ਜਿਹਦੇ ਤੇ ਮੈਂ ਨਹੀਂ ਕਰਾਂ ਆਪ ਹੀ ਨਹੀਂ ਕਰਾਂਗੇ